ਦੇ ਵਿੱਚ ਆਏ ਹੋਏ ਗੈਸਟ ਹੋਸਟ ਕੁਸ਼ਪਾਲ ਸਿੰਘ ਜੀ ਤਾਲੀਵਾ ਗੁਰਜੰਟ ਸਿੰਘ ਜੀ ਸੋਹੀ ਇਹਨਾਂ ਸੀਨੀਅਰ ਫ੍ਰੀਡਮ ਫਾਇਰਸ ਪਰਵੰਕੀ ਸਰਜਮ ਮੋਟਰਾ ਡਿਟੀ ਅਫੀਸਰ ਸਹਿਬਾਨ ਸਕੂਲ ਸਿਸਟਮ ਤੇ ਖਾਸ ਕਰਕੇ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਆਜ ਦੇ ਸੰਤੰਤਰ ਦਿਵਸ ਦੀ ਪੜਾਈ ਦੇਣਾ ਸਾਰੇ ਭਾਰਤਵਾਸੀ ਵਸਨੀਕਾਂ ਨੂੰ ਪੰਜਾਬ ਵਾਸੀ ਨੂੰ ਸਪੈਸ਼ਲੀ ਅਜਾਲਾ ਵਸਨੀਕਾਂ ਨੂੰ ਇਸ ਦੇ ਸੰਤੰਤਰ ਦਿਵਸ ਦੀ ਬਹੁਤ ਬਹੁਤ ਤਵਾਕਾ ਵੀ ਹੈ ਜੇ ਵਧਾਈ ਦਿੰਦਾ ਕਿਉਂਕਿ ਅੱਜ ਅਸੀਂ ਇਸ ਛੰਡੇ ਵਾਲੇ ਛੋਟਪਾ ਡਾਕਟਰ ਜੀ ਵੱਸੋਂ ਨੂੰ ਨਾਮ ਲਈ ਕੱਢੇ ਰਿਹਾ ਹੈ ਜਿਹੜਾ ਸਾਈਕਲ ਦੇ ਨੀਸ਼ ਗੁਰੂ ਪੀਰ ਕਨਵਰਾ ਦਾ ਨੀਸ਼ ਹੈ ਨੀਰੇ ਵਿੱਚ ਬਾਖਲਾ ਤਰੁਣ ਚਾਤ ਜਿਹੜਾ ਕਿਸਮਾ ਦੇ ਲੋਕ ਰਾਹੀਂ ਆਸੀ ਪਸੇ ਜਿਸ਼ਨੋ ਕੇ ਸਾਡੇ ਸੰਵਿਧਾਨ ਨੇ ਇੱਕ ਲੜੀ ਵਿੱਚ ਪਰੋਇਆ ਤੇ ਇੱਕ ਬੜਾ ਵੱਡਾ ਕੰਦਰਾਜ ਸਟਾਪੇਜ ਕੀਤਾ ਹੈ ਡਾਕਟਰ 임রাও ਮੇਦਕਰ ਜੀ ਅਤੇ ਉਹਨਾਂ ਦੀ ਕਮੇਟੀ ਨੇ ਸੰਵਿਧਾਨ ਬਣਾ ਕੇ ਭਾਰਤ ਨੂੰ ਗੰਦਰਾਜ ਦੇਸ਼ ਬਣਾ ਕੇ ਇੱਕ ਮਾਲਾ ਵਿੱਚ ਪਰੋਇਆ ਤੇ ਅਸੀਂ ਸਾਰੇ ਭਾਰਤ ਵਿੱਚ ਜਿੰਨੇ ਵੀ ਨਾਗਰਿਕਾਂ ਇਸੇ ਸੰਵਿਧਾਨ ਦੇ ਥੱਲੇ ਉਹਨਾਂ ਦੀ ਕੁਰਬਾਨੀਆਂ ਜਿਹੜੀਆਂ ਕਿ ਉਹਨਾਂ ਨੇ ਦਿੱਤੀਆਂ ਕਿ ਅਸੀਂ ਆਜ਼ਾਦ ਮੋਲਕ ਵਿੱਚ ਵਿੱਚ ਆ ਰਿਹਾ ਜਿਹੜੇ ਸੰਜਾਤੀ ਦੇ ਵਿੱਚ ਜਿਨ੍ਹਾਂ ਨੇ ਯੋਗਦਾਨ ਪਾਇਆ ਉਹਦੇ ਵਿੱਚ ਸਾਡੇ ਪੰਜਾਬ ਦੇ ਜਾਂ ਪੰਜਾਬੀਆਂ ਦਾ ਸਭ ਤੋਂ ਵੱਧ ਯੋਗਦਾਨ ਰਿਹਾ ਅਸੀਂ ਆਮ ਕਰਦੇ ਹਾਂ ਜਾਂ ਸਭ ਨੂੰ ਪਤਾ ਹੈ ਕਿ 80% ਤੋਂ ਵੀ ਜ਼ਿਆਦਾ ਯੋਗਦਾਨ ਪੰਜਾਬੀਆਂ ਦਾ ਸੀ ਤੇ ਫਿਰ ਇਹ ਸਾਡੇ ਪੰਜਾਬ ਵਾਸੀਆਂ ਲਈ ਬੜੀ ਮਾਣ ਦੀ ਗੱਲ ਹੈ ਕਿ ਅਸੀਂ ਮੋਰੀ ਕਤਾਰ ਵਿੱਚ ਛੜੀ ਆ ਆਜ਼ਾਦੀ ਦੇ ਜਿਹੜੇ ਸੂਰਬੀਰ ਸੀਗੇ